ਰੱਬ ਪਰਮਾਤਮਾ ਉਸ ਦੀ ਆਤਮਾ ਨੂੰ ਜਿੱਥੇ ਵੀ ਰਹੇ, ਉਹ ਬਹੁਤ ਹੀ ਚੜ੍ਹਦੀ ਕਲਾ 'ਚ ਰਹੇ। ਇਹਨਾਂ ਸ਼ਬਦਾਂ ਨਾਲ ਮੈਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹਾਂ।
ਜਿਨ੍ਹਾਂ ਨੇ ਸਾਡੇ ਇੱਥੇ ਇਲੈਕਸ਼ਨ ਕਰਾਈ ਤੇ ਆਪ ਦਾ ਤਜਰਬਾ ਜਿਹੜਾ ਜੋ ਉਸ ਆਈ ਇਲੈਕਸ਼ਨ ਦੇ ਸੰਬੰਧ 'ਚ ਹੋਇਆ, ਉਹਨਾਂ ਨੇ ਆਪ ਜੀ ਨੂੰ ਦੱਸਿਆ। ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਹੋਣਾਂ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ।
ਵੀ ਉਹਨਾਂ ਨੇ ਬਹੁਤ ਗੁੰਝਲਦਾਰ ਸਮੱਸਿਆਵਾਂ ਦਾ ਹੱਲ ਕੀਤਾ, ਜਿਨ੍ਹਾਂ ਵਿੱਚੋਂ ਇੱਕ ਲੇਹ ਲਦਾਖ ਦੀ ਨਿਸ਼ਾਨਦੇਹੀ, ਉਸ ਵਿੱਚ ਉਹਨਾਂ ਨੇ ਆਪਣਾ ਪੂਰਾ ਯੋਗਦਾਨ ਪਾਇਆ। ਸਰਦਾਰ ਚੈਂਚਲ ਸਿੰਘ ਜੀ ਨੇ ਆਪਣੀ ਸਰਵਿਸ ਦੌਰਾਨ ਗਰੀਬ ਗੁਰਬਿਆਂ ਦੀ ਬਹੁਤ ਮਦਦ ਕੀਤੀ। ਇਸੀ ਤੋਂ ਪ੍ਰੇਰਣਾ ਸੀ ਉਹਨਾਂ ਦੇ ਕੋਲ, ਜਦੋਂ ਉਹ ਉੱਨੀ ਸੌ ਬਹੱਤਰ ਦੇ ਵਿੱਚ ਰਿਟਾਇਰ ਹੋਏ ਤੇ ਉਹ ਪੰਜੌਰ, ਜੋ ਇਸ ਸਮੇਂ ਹਰਿਆਣਾ ਵਿੱਚ ਹੈ, ਵਿਖੇ ਰਥਪੁਰ ਪਿੰਡ ਵਿੱਚ ਕੋਠੀ ਪਾ ਕੇ ਰਹਿਣ ਲੱਗ ਪਏ। ਉੱਥੇ ਉਹਨਾਂ ਨੇ ਗਰੀਬਾਂ ਦੀ ਸੇਵਾ ਦੇ ਵਾਸਤੇ ਡਿਸਪੈਂਸਰੀ ਹੋਮਿਓਪੈਥਿਕ ਦੀ ਖੋਲ੍ਹੀ ਅਤੇ ਲੋਕਾਂ ਨੂੰ ਫ੍ਰੀ ਵਿੱਚ ਦਵਾਈਆਂ ਦੇਣ ਲੱਗ ਪਏ। ਇਲਾਕੇ ਵਿੱਚ ਸਰਦਾਰ ਚੈਂਚਲ ਸਿੰਘ ਜੀ ਦਾ ਬਹੁਤ ਸਨਮਾਨ ਸੀ। ਬਾਅਦ ਵਿੱਚ ਸਰਦਾਰ ਚੈਂਚਲ ਸਿੰਘ ਜੀ ਚੰਡੀਗੜ੍ਹ ਵਿਖੇ ਕੋਠੀ ਕਿਰਾਏ ਤੇ ਲੈ ਕੇ ਰਹਿਣ ਲੱਗ ਪਏ। ਉੱਥੇ ਵੀ ਉਹਨਾਂ ਨੇ ਇਹੋ ਫ੍ਰੀ ਹੋਮਿਓਪੈਥਿਕ ਡਿਸਪੈਂਸਰੀ ਖੋਲ੍ਹ ਕੇ ਦੀਨ ਦੁਨੀਆ ਦੇ ਦੁਖੀ ਲੋਕਾਂ ਦੀ ਸੇਵਾ ਕੀਤੀ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਵੰਡੀਆਂ। ਇਸੇ ਤਰ੍ਹਾਂ ਸਰਦਾਰ ਚੈਂਚਲ ਸਿੰਘ ਜੀ ਨੇ ਇੱਕ ਟਰਸਟ ਬਣਾਇਆ, ਜਿਸ ਦਾ ਨਾਮ ਸੀ Humanity Homeo and Social Aid Trust. ਇਸ ਟਰਸਟ ਦੇ ਟਰਸਟੀ ਜਿਹੜੇ ਸੀ, ਉਹ ਪੰਜਾਬ Police Pensioner Association Welfare Association ਦੇ ਅਹੁਦੇਦਾਰ, ਯਾਨੀ ਕਿ ਪ੍ਰਧਾਨ, ਜਨਰਲ ਸੈਕਟਰੀ ਅਤੇ ਸੀਨੀਅਰ ਮੀਤ ਪ੍ਰਧਾਨ ਸਨ। ਇਸ ਟਰਸਟ ਨੂੰ ਸਰਦਾਰ ਚੈਂਚਲ ਸਿੰਘ ਜੀ ਨੇ ਪਹਿਲੋਂ ਬੈਂਕ ਵਿੱਚ ਖਾਤਾ ਖੁਲ੍ਹਾ ਕੇ ਪਝੱਤਰ ਹਜ਼ਾਰ ਰੁਪਏ ਜਮ੍ਹਾਂ ਕਰਵਾਏ ਅਤੇ ਆਪਣੀ ਕੋਠੀ ਪੰਜੌਰ ਵਾਲੀ ਇਸ ਟਰਸਟ ਨੂੰ ਦੇ ਦਿੱਤੀ ਅਤੇ ਆਪਣੀ ਇੱਕ ਡੀਡ ਲਿਖੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਮੇਰੀ ਇਨਕਮ ਜਿਹੜੀ ਹੈਗੀ ਆ, ਉਸ ਦੇ ਨਾਲ ਪੰਜਾਬ ਪੁਲਿਸ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਮਦਦ ਕੀਤੀ ਜਾਵੇ। ਜਿਹੜੇ ਨਹੀਂ ਫੀਸਾਂ ਦੇ ਸਕਦੇ, ਕਿਤਾਬਾਂ ਨਹੀਂ ਲੈ ਸਕਦੇ, ਉਹਨਾਂ ਨੂੰ ਕਿਤਾਬਾਂ ਫੀਸਾਂ ਦਿੱਤੀਆਂ ਜਾਣ। ਜਿਹੜੀ ਕੋਠੀ ਸੀ, ਉਹ ਬਿਜਲੀ ਬੋਰਡ ਹਰਿਆਣਾ ਪਾਸ ਪੰਜ ਹਜ਼ਾਰ ਰੁਪਏ ਕਿਰਾਏ ਦੇ ਉੱਤੇ ਦੇ ਦਿੱਤੀ ਗਈ ਸੀ ਅਤੇ ਪਝੱਤਰ ਹਜ਼ਾਰ ਦਾ ਜੋ ਵਿਆਜ ਆਉਂਦਾ ਸੀ, ਪੰਜਾਬ ਪੁਲਿਸ ਪੈਨਸ਼ਨਰ ਐਸੋਸੀਏਸ਼ਨ ਉਸ ਦੇ ਨਾਲ ਜਿਹੜਾ ਆ ਪੁਲਿਸ ਦੇ ਬੱਚਿਆਂ ਨੂੰ ਕਿਤਾਬਾਂ ਵਾਸਤੇ ਹੋਰ ਜਿਸ ਦੀ ਜ਼ਰੂਰਤ ਸੀ ਉਹ ਪੂਰਾ ਕਰਦੀ ਰਹੀ। ਪਰ ਕਿਉਂਕਿ ਇਹ ਜਿਹੜੀ ਕੋਠੀ ਸੀਗੀ ਇਹ ਪੁਰਾਣੀ ਸੀਗੀ, ਬਿਜਲੀ ਬੋਰਡ ਨੇ ਉਹਨੂੰ ਛੱਡ ਦਿੱਤਾ ਤੇ ਉਹ ਮਾੜੀ ਹਾਲਤ ਦੇ ਵਿੱਚ ਹੋ ਗਈ, ਇਸ ਲਈ ਕਿਰਾਇਆ ਆਉਣਾ ਬੰਦ ਹੋ ਗਿਆ। ਉਸ ਤੋਂ ਬਾਅਦ ਦੇ ਵਿੱਚ ਇਹ ਕੋਠੀ ਜਿਹੜੀ ਹੈਗੀ ਆ ਇਹ ਹੁਣ ਵੈਸੇ ਹੀ ਪਈ ਆ ਤੇ ਸਾਡੀ ਸੰਸਥਾ ਜਿਹੜੀ ਆ ਇਹਨਾਂ ਨੇ ਫੈਸਲਾ ਕੀਤਾ ਆ ਕਿ ਇਹਨੂੰ ਡਿਸਟਰੋਏ ਕੀਤਾ ਜਾਵੇ। ਅਸੀਂ ਚੋਣ ਜਿਹੜੀ ਆ ਜਦੋਂ ਸਾਨੂੰ ਪ੍ਰਧਾਨ ਇਹਨਾਂ ਸਾਰਿਆਂ ਨੇ ਤੁਸੀਂ ਬਣਾਇਆ ਸੀ, ਉਸ ਤੋਂ ਬਾਅਦ ਅਸੀਂ ਉਸ ਕੋਠੀ ਦੇ ਤਿੰਨ ਚੱਕਰ ਲਾ ਕੇ ਆਏ ਆ ਤੇ ਉੱਥੇ ਅਸੀਂ ਬੋਰਡ ਵੀ ਲਾ ਦਿੱਤਾ ਆ ਕਿ ਇਹ ਕੋਠੀ ਜਿਹੜੀ ਆ ਟਰਸਟ ਦੀ ਆ ਤੇ ਜੇ ਕਿਸੇ ਨੇ ਵੀ ਸੀ ਯਾਨੀ ਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਇਹਨਾਂ ਦੀਆਂ ਚਾਰ ਲੜਕੀਆਂ ਸਨ ਜਿਨ੍ਹਾਂ ਦੇ ਬੱਚੇ ਹੁਣ ਇਸ ਟਾਈਮ ਦੇ ਉੱਤੇ ਬਹੁਤ ਉੱਚੇ ਅਹੁਦਿਆਂ ਤੇ ਲੱਗੇ ਹੋਏ ਹਨ। ਤੇ ਬਾਕੀ ਇਹਨਾਂ ਦਾ ਜਿਹੜਾ ਸੁਪਨਾ ਸੀਗਾ ਕਿ ਗਰੀਬਾਂ ਨੂੰ ਦੀ ਮਦਦ ਕਰਨੀ ਆ, ਸਾਡੀ ਸੰਸਥਾ ਜਿਹੜੀ ਆ ਇਹ ਪੁਰਜੋਰ ਉਹਨਾਂ ਦੇ ਦੱਸੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰੇਗੀ। ਤੇ ਮੈਂ ਦੁਬਾਰਾ ਜਿਹੜਾ ਆ ਸ਼ਰਧਾ ਦੇ ਫੁੱਲ ਭੇਟ ਕਰਦਾ। ਇੱਥੇ ਆਈ ਸਾਰੀ ਸੰਗਤ ਨੂੰ ਬੇਨਤੀ ਆ ਕਿ ਉਹ ਜੋ ਵੀ ਲੰਗਰ ਆ ਉਹ ਖਾ ਕੇ ਜਾਣ। ਉਸ ਤੋਂ ਬਾਅਦ ਜਿਹੜੀ ਆ ਮੀਟਿੰਗ ਜਿਹੜੀ ਆ ਹੋਵੇਗੀ। ਬਾਕੀ ਜੇ ਕੋਈ ਹੋਰ ਕੋਈ ਗੱਲ ਮੈਂ ਵੱਧ ਘੱਟ ਕਹਿ ਗਿਆ ਹੋਵਾਂ ਤਾਂ ਉਸ ਦੀ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਖਵਿੰਦਰ ਸਿੰਘ, ਮੈਂ ਬੇਨਤੀ ਕਰਦਾ ਕਿ ਕੰਮ ਕਰਦੇ ਆ, ਜਿਸ ਤਰ੍ਹਾਂ ਸਾਹਿਬ ਮਹਿੰਦਰ ਸਿੰਘ ਨੇ ਕਿਹਾ, ਗਲਤੀਆਂ ਹੋ ਜਾਂਦੀਆਂ। ਆਦੇਸ਼ ਸੀਗੇ ਕਿ ਜਿਹੜੇ ਵੀ ਜਿਹੜੀਆਂ ਫਿਲਹਾਲ ਕਮੇਟੀਆਂ ਹੈਗੀਆਂ, ਨਾਮ ਪ੍ਰਪੋਜ਼ ਕਰਨਗੀਆਂ ਭੇਜਣਗੀਆਂ, ਉਹਨਾਂ ਨੂੰ ਹੀ ਸਥਾਨ ਦਿੱਤਾ ਜਾਏਗਾ ਔਰ ਸਾਰਿਆਂ ਨੇ ਇਹਨੂੰ ਪਾਸ ਵੀ ਕੀਤਾ ਸੀ। ਲੇਕਿਨ ਚਲੋ ਇਹਨਾਂ ਨੇ ਤਿੰਨੇ ਆਫੀਸਰ ਸਾਹਿਬਾਨ ਸਾਡੇ ਸੀਨੀਅਰ ਜਿਹੜੇ, ਜਿਨ੍ਹਾਂ ਨੂੰ ਸਾਰਿਆਂ ਨੇ, ਆਪਾਂ ਸਾਰਿਆਂ ਨੇ ਸਰਬਸੰਮਤੀ ਨਾਲ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਨੇ ਮੀਟਿੰਗ ਕਰਕੇ ਇੱਕ ਔਰ ਜੀ ਜਰਾ ਐਗਜ਼ੈਕਟਿਵ ਤੇ ਵਾਈਸ ਵਾਈਸ ਪ੍ਰਧਾਨ ਤੋਂ ਬਾਅਦ।